ਹਾਂਜੀ ਦੋਸਤੋ, ਆ ਟਰੂਡੋ ਸਾਹਿਬ ਦੀ ਵੀਡੀਓ, ਕੈਨੇਡੀਅਨ ਪੀਐਮ ਸਾਹਿਬ ਦੀ। ਇਹਨੂੰ ਇੱਕ ਸਕਿੰਟ ਦਾ ਵੀਡੀਓ ਸੁਣ ਲਓ, ਡੇਢ ਕੁ ਮਿੰਟ ਦੀ ਵੀਡੀਓ ਆ, ਤੇ ਫਿਰ ਆਪਾਂ ਨਾਲ ਦੀ ਨਾਲ ਗੱਲ ਕਰਦੇ ਹਾਂ ਕਿ ਇਸ ਵੀਡੀਓ ਦੇ ਕੀ ਸਿੱਟੇ ਨੇ ਤੇ ਕੀ ਨਤੀਜੇ ਨਿਕਲਣਗੇ।
No longer need as many temporary foreign workers. We need Canadian businesses to invest in training and technology and not increasing their reliance on low-cost foreign labor. It's not fair to Canadians struggling to find a good job, and it's not fair to those temporary foreign workers, some of whom are being mistreated and exploited. We are tightening the rules and restricting eligibility to reduce the number of low-wage temporary foreign workers in Canada, with exceptions in certain industries like healthcare, construction, and food security. So to those who would complain about worker shortages, here's my message. There is no better time to hire and invest in Canadian workers.
Are you considering broader changes, maybe limiting immigration, eh, permanent residents, other streams to kind of restore some balance to the labor market?
These are ongoing conversations that we're having that we're taking extremely seriously. This fall, we'll be presenting for the first time an immigration levels plan that doesn't just talk about permanent residents, but also talks about temporary residents, whether it's foreign workers or others. Over the next ninety days, we'll be looking at the higher wage streams of temporary workers, and we'll be looking at unemployment rates and opportunities to make further adjustments uh, over the course of this fall as we come forward with comprehensive level, level plans that'll respond to the reality that Canada's facing now and in years and decades to come.
ਅਹ ਹਾਂਜੀ ਦੋਸਤੋ, ਕਹਿੰਦੇ ਲਾਈ ਬੇਕਦਰਾਨਾ ਯਾਰੀ ਟੁ- ਤੇ ਟੁੱਟ ਗਈ ਤੜਕ ਕਰਕੇ। ਟਰੂਡੋ ਸਾਹਿਬ ਦਾ ਨਾ ਤੁਸੀਂ ਵੀਡੀਓ ਸੁਣੋਗੇ, ਇਹਦੇ ਵਿੱਚ ਕੈਨੇਡੀਅਨ ਜਿਹੜੇ ਆਪਣੇ ਸਟੂਡੈਂਟਸ ਆ ਰਹੇ ਨੇ ਜਾਂ ਐਲਐਮਆਈ ਤੇ ਬੰਦਿਆਂ ਦੇ, ਉਹਨਾਂ ਲਈ ਚੰਗੀ ਖਬਰ ਨਹੀਂ ਗੀ। ਇਹ ਟਰੂਡੋ ਸਾਹਿਬ ਦੀ ਪ੍ਰੈਸ ਕਾਨਫਰੰਸ ਆ ਤੇ ਸ਼ਰੇਆਮ ਉਹ ਕਹਿ ਰਹੇ ਆ ਕਿ ਸਾਨੂੰ ਬਾਹਰ ਦੇ ਬੰਦਿਆਂ ਦੀ ਹੁਣ ਲੋੜ ਨਹੀਂ ਤੇ ਕੈਨੇਡੀਅਨ ਬਿਜ਼ਨਸ ਜਿਹੜੇ ਆ ਉਹਨਾਂ ਨੂੰ ਸਖਤ ਨੇ ਇੱਕ ਹਿਸਾਬ ਦੀ ਤਾੜਨਾ ਹੀ ਕਰ ਦਿੱਤੀ ਕਿ ਲੋਕਲ ਬੰਦੇ ਹਾਇਰ ਕਰੋ, Canada ਦੇ ਹਾਇਰ ਬੰਦ ਕਰੋ, ਸਿਵਾਏ ਫੂਡ ਸਿਕਿਉਰਿਟੀ ਦੇ, ਕੰਸਟਰਕਸ਼ਨ ਦੇ ਤੇ ਹੈਲਥ ਵਾਲੀ ਦੇ, ਹੈਲਥ ਯਾਨੀ ਕਿ ਨਰਸਿੰਗ, ਡਾਕਟਰ ਐਰਾ ਵਗੈਰਾ। ਉਸ ਤੋਂ ਇਲਾਵਾ ਕਹਿੰਦਾ ਸਾਨੂੰ ਕਿਸੇ ਕੈਟਾਗਰੀ 'ਚ ਬੰਦੇ ਨਹੀਂ ਚਾਹੀਦੇ ਜਿਹੜੇ ਕੋਈ ਛੋਟੇ ਬੱਚੇ, ਕੋਈ ਕੁਕਿੰਗ ਦਾ ਕਰਕੇ ਆਉਂਦਾ, ਕੋਈ ਲੈਂਗੁਏਜ ਦਾ, ਵੀ Canada 'ਚ ਵੜ ਜਾਂਗੇ, ਜਾ ਕੇ ਪੱਕੇ ਹੋ ਜਾਂਗੇ। ਉਹਨਾਂ ਲਈ ਦਰਵਾਜ਼ੇ ਹੋ ਗਏ ਬੰਦ। ਫੀਸਾਂ ਇਹਨਾਂ ਨੇ ਜਿੰਨੀਆਂ ਗਰਾਉਣੀਆਂ ਸੀ ਗਰਾ ਲੀਆਂ। ਇਹ ਵੇਖੋ ਪੋਲੀਟੀਸ਼ਨ ਆ, Canada 'ਚ ਟਰੂਡੋ ਦਾ ਗ੍ਰਾਫ ਬਹੁਤ ਡਿੱਗਾ ਪਿਆ, ਉਹਨੇ ਆਪਣਾ ਗ੍ਰਾਫ ਰਿਕਵਰ ਕਰਨ ਲਈ ਇਹ ਸਟੈਪ ਲੈਣਾ ਹੀ ਲੈਣਾ ਸੀਗਾ। ਤੇ ਉਹਨਾਂ ਨੇ ਹੁਣ ਅੱਗੇ ਇੱਕ ਮੈਂ ਵੀਰ ਸੁਖਨੈਬ ਸਿੱਧੂ ਉਹਨਾਂ ਦੀ ਪੋਸਟ ਪੜ੍ਹ ਰਿਹਾ ਸੀ ਕਿ ਇੱਕ ਬੱਚਾ ਉੱਥੇ ਮਾਨਸੇ ਦਾ ਬੜਾ ਸਟ੍ਰੈਸ ਦੇ ਵਿੱਚ ਆ, ਉਹਨੂੰ ਵਾਪਸ ਭੇਜ ਦਿਓ ਕਿਸੇ ਤਰੀਕੇ ਦੇ ਨਾਲ। ਸੋ ਸਟ੍ਰੈਸ ਲੈਵਲ ਬਹੁਤ ਵਧੇ ਹੋਏ ਨੇ ਤੇ ਹੋਰ ਵੀ ਵਧਣਗੇ। ਤੇ ਜੇ ਕੋਈ ਸੋਚਦਾ ਕਿ ਅਮਰੀਕਾ ਦੇ ਵਿੱਚ ਜਿਹੜੇ ਬਾਰਡਰ ਥਾਣੀ ਵੀ ਲੰਘੇ ਮੈਕਸੀਕੋ ਤੇ ਜਾਂ ਉੱਧਰੋਂ ਐ ਨੂੰ ਆ ਜਾਣਗੇ, ਚੰਗੀ ਖਬਰ ਉਹਨਾਂ ਦੇ ਲਈ ਨਹੀਂ ਗੀ। ਮੈਨੂੰ ਜਿੱਥੋਂ ਤੱਕ ਲੱਗਦਾ ਕਿ ਟਰੰਪ ਜਿੱਤੂਗਾ। ਜੇ ਟਰੰਪ ਜਿੱਤ ਗਿਆ ਤੇ ਬੰਦੇ ਉਹ ਪੱਕੇ ਇੱਥੇ ਵੀ ਨਹੀਂ ਹੋਣ ਦਿੰਦਾ, ਇਹ ਵੀ ਗੱਲ ਪੱਕੀ ਆ। ਸੋ ਹੁਣ ਜਿਹੜੇ ਤੇ ਆ ਗਏ ਤੇ ਜਿਹਨਾਂ ਨੂੰ ਵਰਕ ਵੀਜ਼ਾ ਜਾਂ permit, green card, permanent residence ਮਿਲਦੀ ਹੈ, ਠੀਕ ਆ, ਪਰ ਮੇਰੇ ਹਿਸਾਬ ਨਾਲ ਜਿਹੜੇ ਹੁਣ ਕੋਈ ਨਵਾਂ ਬੰਦਾ ਪਲਾਨ ਕਰਨ ਦਾ ਪੈਸੇ ਖਰਚ ਕੇ ਇੱਧਰ ਨੂੰ ਆਉਣ ਦਾ, ਖਾਸ ਕਰਕੇ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਕਿ ਇਸ ਬੈਟਰ ਪਲਾਨ ਆ। ਚਾਹੇ ਇਹ ਬੱਚਿਆਂ ਦੇ ਮਾਂ-ਬਾਪ ਵੀ ਧਿਆਨ ਰੱਖਣ ਤੇ ਬੱਚੇ ਵੀ ਜਿੱਦ ਨਾ ਕਰਨ, ਕਿਉਂਕਿ ਹੁਣ ਇਹਨਾਂ ਦੇਸ਼ਾਂ ਦੀ ਇੱਕ ਲਿਮਟ ਸੀਗੀ, ਉਹ ਲਿਮਟ ਹੋ ਗਈ ਫੁੱਲ। Canada ਤੇ ਵੈਸੇ ਹੀ ਦੋ ਢਾਈ ਕਰੋੜ ਦੀ ਪੋਪੂਲੇਸ਼ਨ ਸੀ ਉਹਦੀ ਪਹਿਲਾਂ, ਤੇ ਚਾਰ ਹੀ ਉਹਨਾਂ ਕੋਲ ਵੱਡੇ ਸ਼ਹਿਰ ਆ। ਅਮਰੀਕਾ ਵੱਡਾ ਸ਼ਹਿਰ, ਇੱਥੇ ਬੜੇ ਬੰਦੇ ਸਮਾ ਸਕਦੇ ਆ, ਪਰ ਰੌਲਾ ਇੱਥੇ ਵੀ ਓਵਰਆਲ ਇੰਗਲੈਂਡ ਵਾਂਗੂ ਜਾਂ ਬਾਕੀ ਦੇਸ਼ਾਂ ਵਾਂਗੂ ਅਸ ਵਰਸਸ ਦਾ ਦੈਮ ਦਾ ਪੈਣਾ ਹੀ ਪੈਣਾ ਵਾ, ਤੇ ਥੋੜਾ ਪਿਆ ਵੀ ਹੋਇਆ। ਸੋ ਟਰੂਡੋ ਨੇ, ਆ ਵੇਖੋ ਤੁਸੀਂ ਬਿਆਨ ਸੁਣ ਲਓ, ਸ਼ਰੇਆਮ ਕਿਹਾ ਕਿ ਇੱਥੇ ਜਿਹੜਾ ਵਾ ਇਹ ਕੰਮ ਜਿਹੜਾ ਵਾ ਸਾਨੂੰ ਅਸੀਂ ਹੋਰ ਬੰਦੇ ਨਹੀਂ ਰੱਖਣੇ, ਤੇ ਜੇ ਕੋਈ ਵਰਕਰ ਕਹਿੰਦਾ, ਕੋਈ ਬਿਜ਼ਨਸ ਵਾਲਾ ਕਹਿੰਦਾ ਕਿ ਸਾਨੂੰ ਬੰਦਿਆਂ ਦੀ ਲੋੜ ਆ, ਤੇ ਉਹ ਬੰਦੇ ਕੈਨੇਡੀਅਨ ਹਾਇਰ ਕਰੋ, ਬਾਹਰ ਦਾ ਬੰਦਾ ਅਸੀਂ ਤੁਸੀਂ ਤੁਹਾਨੂੰ ਕੋਈ ਪ੍ਰੋਵਾਈਡ ਅਸੀਂ ਨਹੀਂ ਕਰਨਾ, ਸਿਵਾਏ ਇੱਕ ਦੋ ਇੰਡਸਟਰੀਆਂ ਦੇ। ਸੋ ਜਿੰਨੇ ਆਉਣਾ ਵੀ ਆ, ਉਹ ਜਾਂ ਤੇ ਐਡਮਿਸ਼ਨ ਕੋਈ ਐਸੀ ਚੀਜ਼ ਲਵੋ ਜਿਹੜੀ ਕੰਮ ਦੀ ਹੈ, ਜਿੱਦਾਂ ਨੇ ਕਿਹਾ ਕੰਸਟਰਕਸ਼ਨ, ਫੂਡ ਸਿਕਿਉਰਿਟੀ ਤੇ ਹੈਲਥ ਸਰਵਿਸਿਜ਼ ਜਿਹੜੀਆਂ ਵਾ, ਤੇ ਇਹਦੇ ਤੇ ਚਲੋ ਲੋੜ ਪੈਂਦੀ ਰਹਿੰਦੀ ਆ। ਪਰ ਜੇ ਆਪਾਂ ਸਿਰਫ Canada ਆਉਣ ਲਈ ਕੋਈ ਵੀ ਕੋਰਸ ਕਰਦੇ ਆ ਜਾਂ ਆਪਾਂ ਸੋਚਦੇ ਵੀ ਅਮਰੀਕਾ ਟੱਪ ਕੇ ਆਇਆਂ ਨੂੰ ਆ ਜਾਂਗੇ, ਉਹ ਮੈਨੂੰ ਲੱਗਦਾ ਨਹੀਂਗਾ ਕਿ ਜੇ ਟਰੰਪ ਆ ਗਿਆ ਤੇ ਸ਼ਾਇਦ ਕੋਰਟ ਕੇਸਸ ਵੀ ਇਹੋ ਜਿਹੇ ਲੰਬੇ ਕਰ ਦੂਗਾ ਕਿ ਬੰਦਾ ਨਾ ਉੱਧਰ ਜਾਣ ਜੋਗਾ ਰਹੂਗਾ ਤੇ ਨਾ ਇੱਥੇ ਰਹਿਣ ਜੋਗਾ ਰਹੂਗਾ। ਅਲਟੀਮੇਟਲੀ ਜਾਂ ਤਾਂ ਉਹਨੂੰ ਵਾਪਸ ਜਾਣਾ ਪਊਗਾ। ਸੋ ਸਿਚੁਏਸ਼ਨ ਕੋਈ ਐਡੀ ਠੀਕ ਨਹੀਂ, ਸਾਰੇ ਦੇਸ਼ਾਂ ਦੇ ਵਿੱਚ ਹੀ ਇਹ ਮੰਗਾਂ ਉੱਠ ਰਹੀਆਂ ਗੋਰਿਆਂ ਦੇ ਦੇਸ਼ਾਂ 'ਚ। ਸੋ ਸੋਚ ਸਮਝ ਕੇ, ਖਾਸ ਕਰਕੇ ਬੱਚੇ ਤੇ ਉਹਨਾਂ ਦੇ ਮਾਂ-ਬਾਪ, ਕਿ ਇਹ ਜਿਹੜਾ ਅੱਗੇ ਵਾਲਾ ਟਾਈਮ ਆ ਉਹ ਕੋਈ ਬਾਹਲਾ ਜ਼ਿਆਦਾ ਵਧੀਆ ਸ਼ਾਇਦ ਨਹੀਂ ਆ ਰਿਹਾ। ਤੇ ਵੀਡੀਓ ਤੁਸੀਂ ਜਿਹੜੀ ਆ ਇਹ ਆਪਾਂ ਸੁਣੀ ਲਈ ਕਿ ਇਹ ਕੀ ਕਹਿ ਰਹੇ ਨੇ ਟਰੂਡੋ ਸਾਹਿਬ।